ਪੰਜਾਬ ਦੀ ਵਿਰਾਸਤ ਹੈ ਕਿ ਜੇਕਰ ਪਿੰਡ, ਸ਼ਹਿਰ ਜਾਂ ਰਿਸ਼ਤੇਦਾਰੀ ਵਿੱਚ ਕੋਈ ਮੁਸੀਬਤ ਜਾਂ ਮਰਗ ਹੋ ਜਾਂਦੀ ਸੀ ਤਾਂ ਕਈ-ਕਈ ਦਿਨ ਲੋਕ ਉਹਨਾਂ ਦੇ ਦੁੱਖ-ਸੁੱਖ ਵਿੱਚ ਹਾਜ਼ਰ ਹੁੰਦੇ ਸਨ ਅਤੇ ਘਰ ਵਿੱਚ ਰੋਟੀ ਵੀ ਨਹੀਂ ਪੱਕਦੀ ਸੀ। ਪਰ ਲੱਗਦਾ ਹੈ ਇਹ ਵਿਰਾਸਤ ਹੁਣ ਖਤਮ ਹੋ ਚੁੱਕੀ ਹੈ। ਜਿਸ ਖਬਰ ਨਾਲ ਅਸੀਂ ਤੁਹਾਨੂੰ ਜਾਣੂ ਕਰਾ ਰਹੇ ਹਾਂ, ਉਸ ਨੂੰ ਦੇਖ ਕੇ ਹੋ ਸਕਦਾ ਹੈ ਤੁਹਾਡੇ ਗੁੱਸੇ ਹੋਣਾ ਵੀ ਜਾਇਜ਼ ਹੋਵੇ। ਗੱਲ ਕਰਦੇ ਹਾਂ ਸ਼੍ਰੀ MuktsarSahib ਸਰਕਾਰੀ ਕਾਲਜ ਦੇ ਅਧਿਆਪਕ ਦੀ ਮਾੜੀ ਕਰਤੂਤ ਆਈ ਸਾਹਮਣੇ, ਸੋਸ਼ਲ ਮੀਡੀਆ ਤੇ ਵੀਡੀਓ ਹੋ ਰਹੀ ਵਾਇਰਲ। ਸਾਵਣ ਦੀ ਜਗ੍ਹਾ ਭਾਦੋਂ ਵਿੱਚ ਮਨਾ ਰਹੀਆਂ ਤੀਆਂ ਦਾ ਤਿਉਹਾਰ, ਪਾ ਰਹੀਆਂ ਗਿੱਧਾ। ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ ਤੇ ਲੋਕ ਆਪਣੀ ਜਾਨ ਦੀ ਚਿੰਤਾ ਬਣੀ ਹੋਈ ਹੈ ਅਤੇ ਖਾਣ ਪੀਣ ਵਸਤੂਆਂ ਨੂੰ ਤਰਸ ਰਹੇ ਹਨ, ਉੱਥੇ ਹੀ ਸ਼੍ਰੀ MuktsarSahib ਦੇ ਸਰਕਾਰੀ ਕਾਲਜ ਦੀਆਂ ਅਧਿਆਪਕਾਂ ਵੱਲੋਂ ਮਾੜੀ ਕਰਤੂਤ ਕੀਤੀ ਜਾ ਰਹੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਉਂਕਿ ਹੁਣ ਭਾਦੋਂ ਦਾ ਮਹੀਨਾ ਚੱਲ ਰਿਹਾ ਹੈ, ਪਰ ਸਾਵਣ ਦੇ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਇਹ ਭਾਦੋਂ ਦੇ ਮਹੀਨੇ ਗਿੱਧਾ ਪਾ ਰਹੀਆਂ ਹਨ ਤੇ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਉੱਥੇ ਮੁਕਤਸਰ ਵਾਸੀਆਂ ਨੇ ਕਹਿਣਾ ਹੈ ਕਿ ਇਸ ਤਰ੍ਹਾਂ ਜੋ ਭਾਦੋਂ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੀ ਕਾਫੀ ਨਿੰਦਣਯੋਗ ਹੈ, ਕਿਉਂਕਿ ਇੱਕ ਪਾਸੇ ਤਾਂ ਹੜ੍ਹ ਆਏ ਹੋਏ ਹਨ, ਲੋਕ ਦੁਆਵਾਂ ਕਰ ਰਹੇ ਹਨ ਤੇ ਪਰ ਦੂਜੇ ਪਾਸੇ ਖੁਸ਼ੀਆਂ ਮਨਾ ਰਹੇ। ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਮਨਿੰਦਰ ਸਿੰਘ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਨਾਂ ਬੀਬੀਆਂ ਵੱਲੋਂ ਅਜਿਹੀ ਖੁਸ਼ੀ ਮਨਾਉਣਾ ਬਹੁਤ ਹੀ ਦੁਖਦਾਈ ਹੈ, ਜਿੱਥੇ ਕਿ ਪੂਰਾ ਪੰਜਾਬ ਤੇ ਆਈ ਹੜ੍ਹਾਂ ਦੀ ਵਿਪਤਾ ਕਾਰਨ ਪੰਜਾਬ ਰੋ ਰਿਹਾ ਹੈ, ਇਹ ਉੱਥੇ ਹੀ ਗਿੱਧਾ ਪਾ ਰਹੀਆਂ ਹਨ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਾਲਜ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਿੰਦਰ ਸਿੰਘ ਹੈ, MuktsarSahib ਤੋਂ। ਮੈਂ ਇੱਕ ਸੋਸ਼ਲ ਮੀਡੀਆ ਤੇ ਕੱਲ ਵੀਡੀਓ ਵੇਖੀ ਚੱਲਦੀ ਹੋਈ, ਜਿਹਦੇ ਵਿੱਚ ਬੀਬੀਆਂ ਜਿਹੜੀਆਂ ਨੱਚ ਰਹੀਆਂ ਸੀਗੀਆਂ, ਗਿੱਧਾ ਪਾ ਰਹੀਆਂ ਸੀ ਤੇ ਕਹਿੰਦੇ ਤੀਆਂ ਦਾ ਤਿਉਹਾਰ ਆ। ਪਰ ਮੈਨੂੰ ਬੜਾ ਦੁੱਖ ਲੱਗਿਆ ਵੀ ਇੱਕ ਪਾਸੇ ਸਾਰਾ ਪੰਜਾਬ ਪਾਣੀ ਦੇ ਵਿੱਚ ਡੁੱਬ ਰਿਹਾ, ਹਜ਼ਾਰਾਂ ਲੱਖਾਂ ਬੰਦੇ ਬੇਘਰ ਹੋ ਰਹੇ ਨੇ, ਹਜ਼ਾਰਾਂ ਦੀ ਤਾਦਾਦ ਤੇ ਪਸ਼ੂ ਜਿਹੜੇ ਮਰ ਰਹੇ ਨੇ, ਵਿਚਾਰੇ ਡੁੱਬ ਰਹੇ ਨੇ, ਬਹੁਤ ਬੁਰਾ ਹਾਲ ਆ। ਉੱਥੇ ਜੇ ਤਰਨਤਾਰਨ ਸਾਹਿਬ ਮਾਝੇ ਦੇ ਇਲਾਕੇ ਗੁਰਦਾਸਪੁਰ ਫਾਜ਼ਿਲਕਾ ਦੇ ਵਿੱਚ ਜਾ ਕੇ ਵੇਖੀਏ ਤਾਂ ਰੋਣ ਆਉਂਦਾ ਉਹਨਾਂ ਦੇ ਹਾਲਾਤ ਵੇਖ ਕੇ। ਇਹ ਤੀਆਂ ਦਾ ਤਿਉਹਾਰ ਕਿਸ ਖੁਸ਼ੀ 'ਚ ਮਨਾ ਰਹੀਆਂ ਨੇ, ਬਹੁਤ ਮਾੜੀ ਗੱਲ ਆ। ਮੈਂ ਤਾਂ ਕਹਿੰਦਾ ਸਰਕਾਰ ਨੂੰ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਕੋਈ ਸਰਕਾਰ।
ਪਤਾ ਲੱਗਿਆ ਇਹ ਵੀਡੀਓ ਕਿੱਥੋਂ ਦੀ ਸੀ, ਕਿੱਥੋਂ ਕਿਹੜੇ
ਇਹ ਦੱਸ ਰਹੇ ਵੀਡੀਓ ਵਿੱਚ ਹੀ ਆ ਰਿਹਾ, ਸਰਕਾਰੀ ਕਾਲਜ ਸ਼੍ਰੀ MuktsarSahib ਦੀ ਸੀਗੀ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰਕਾਰ ਵੱਲੋਂ। ਇੱਕ ਪਾਸੇ ਤਾਂ ਪੰਜਾਬ ਮੱਚ ਰਿਹਾ, ਬਲ ਰਿਹਾ, ਡੁੱਬ ਰਿਹਾ, ਇਹ ਖੁਸ਼ੀਆਂ ਮਨਾ ਰਹੀਆਂ। ਉਹ ਮੈਂ ਤੀਆਂ ਦੇ ਤਿਉਹਾਰ ਨੂੰ ਪ੍ਰਮੋਟ ਨਹੀਂ ਕਰਦਾ, ਪਰ ਤੀਆਂ ਦਾ ਤਿਉਹਾਰ ਸਾਉਣ ਦੇ ਵਿੱਚ ਮਨਾਇਆ ਜਾਂਦਾ, ਇਹ ਭਾਦੋ 'ਚ ਕਿਹੜੇ ਤੀਆਂ ਦੇ ਤਿਉਹਾਰ ਮਨਾ ਰਹੇ ਆ? ਇਹਨਾਂ ਤੇ ਮੈਂ ਕਹਿੰਦਾ ਸਰਕਾਰ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ।